ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਸੁਣਿਆ ਖਾਲਸਾ ਜੀ ਮੁਖ ਪਵਿੱਤਰ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਹਾ ਕਿ ਭਾਈ ਪਰਮੇਸ਼ਰ ਵਾਹਿਗੁਰੂ ਜੀ ਦੀ ਬੰਦਗੀ ਕਰੋ। ਜਿਹੜੇ ਉਹਦੀ ਬੰਦਗੀ ਕਰਨ ਵਾਲੇ ਬੰਦੇ ਹਨ, ਉਹਨਾਂ ਦੇ ਨਾਲ ਸਦਾ ਹੀ ਵਾਹਿਗੁਰੂ ਜੀ ਵਸਦੇ ਆ। ਤੇ ਖਾਲਸਾ ਜੀ ਜੇ ਕਿਤੇ ਉਹ ਸਹਿ ਸੁਭਾਏ ਕੋਈ ਬੋਲ ਬੋਲ ਦੇਣ ਤੇ ਪੂਰਾ ਹੋ ਜਾਂਦਾ। ਜੇ ਚੰਗਿਆਂ ਦਾ ਸੰਗ ਕਰਾਂਗੇ ਤੇ ਖਾਲਸਾ ਜੀ ਚੰਗੇ ਬਣ ਜਾਵਾਂਗੇ, ਮੰਦਿਆਂ ਦਾ ਸੰਗ ਕਰਾਂਗੇ ਤੇ ਮੰਦੇ ਬਣ ਜਾਵਾਂਗੇ। ਕਿਉਂਕਿ ਕਈ ਕਹਿ ਦਿੰਦੇ ਆ ਨਾ ਵੀ ਨਸ਼ੇ ਕਰਕੇ ਵੀ ਫਲਾਣਾ ਬੰਦਾ ਫਲਾਣੇ ਨਸ਼ਈਆਂ ਦੇ ਨਾਲ ਰਹਿੰਦਾ ਸੀ ਤੇ ਨਸ਼ਾ ਕਰਨ ਲੱਗ ਪਿਆ ਤੇ ਖਰਾਬ ਹੋ ਗਿਆ। ਤੇ ਖਾਲਸਾ ਜੀ ਕਈ ਲੋਕ ਕਹਿੰਦੇ ਆ ਕੋਈ ਫੜ ਕੇ ਥੋੜ੍ਹਾ ਮੂੰਹ ਦੇ ਵਿੱਚ ਨਸ਼ਾ ਪਾਉਂਦਾ, ਪਰ ਮਹਾਰਾਜ ਦੀ ਬਾਣੀ ਕਹਿੰਦੀ ਆ ਕਿ ਭਾਈ ਜਿਹਦੇ ਨਾਲ ਤੁਸੀਂ ਰਹੋਗੇ ਉਹੋ ਜਿਹੇ ਹੋ ਜਾਓਗੇ। ਹਰ ਕੇ ਸੰਗ ਬਸੇ ਹਰ ਲੋਕ। ਜਿਹੜਾ ਵਾਹਿਗੁਰੂ ਹੈ ਉਹ ਖਾਲਸਾ ਜੀ ਪਰਮੇਸ਼ਰ ਵਾਹਿਗੁਰੂ ਜੀ ਦੀ ਬੰਦਗੀ ਕਰਨ ਵਾਲੇ ਬੰਦਿਆਂ ਦੇ ਨਾਲ ਵਸਦਾ ਹੈ। ਤੇ ਖਾਲਸਾ ਜੀ ਉਹ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਅੰਗ ਸੰਗ ਸਹਾਈ ਮੰਨਦੇ ਆ। ਜਿਹੜਾ ਉਹਨਾਂ ਦਾ ਸੰਗ ਕਰਦਾ ਹੈ ਉਹ ਵੀ ਖਾਲਸਾ ਜੀ ਬੇਮੁਖਾਂ ਨਾਲੋਂ ਟੁੱਟ ਕੇ ਤੇ ਗੁਰੂ ਨਾਲ ਜੁੜ ਜਾਂਦੇ ਹਨ। ਸੋ ਇਸ ਕਰਕੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਨਾਮ ਜਪਿਆ ਹੁੰਦਾ ਖਾਲਸਾ ਜੀ ਉਹ ਬੜੀ ਵੱਡੀ ਅਵਸਥਾ ਦੇ ਮਾਲਕ ਹੁੰਦੇ ਆ। ਉਹਨਾਂ ਨੇ ਆਪਣਾ ਤਨ ਮਨ ਆਪਣਾ ਸਾਰਾ ਕੁਝ ਹੀ ਉਹ ਵਾਹਿਗੁਰੂ ਮਹਾਰਾਜ ਤੋਂ ਸਦਕੇ ਕਰ ਦਿੰਦੇ ਆ, ਕਿਉਂਕਿ ਉਹ ਵਾਹਿਗੁਰੂ ਜੀ ਦੇ ਨਾਮ ਦੇ ਆਨੰਦ ਦੇ ਹੁਲਾਰਿਆਂ ਅੰਦਰ ਜਿਉਂਦੇ ਆ। ਖਾਲਸਾ ਜੀ ਉਹਨਾਂ ਨੂੰ ਸਹਿਜ ਅਵਸਥਾ ਮਿਲੀ ਹੁੰਦੀ ਹੈ, ਉਹਨਾਂ ਦੀ ਤਾਰ ਜਿਹੜੀ ਹੈ ਪਰਮੇਸ਼ਰ ਦੇ ਨਾਲ ਜੁੜੀ ਹੁੰਦੀ ਹੈ। ਇਸ ਕਰਕੇ ਉਹ ਤਨ ਮਨ ਆਪਣਾ ਅਰਪਣ ਕਰ ਦਿੰਦੇ ਆ। ਤਨ ਮਨ ਅਰਪ ਸਰਬਸ ਸਭ ਅਰਪਿਓ, ਆਨੰਦ ਸਹਿਜ ਧੁਨ ਝੋਕ। ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਐਸੇ ਜਿਹੜੇ ਗੁਰਮੁਖ ਹਨ, ਜੇ ਉਹਨਾਂ ਦੀ ਸੰਗਤ ਕਰਾਂਗੇ ਨਾ ਖਾਲਸਾ ਜੀ ਤੇ ਸਾਡੇ ਆਪਣੇ ਆਪ ਹੀ ਪਾਪ ਮਿਟ ਜਾਣੇ ਆ। ਦਰਸ਼ਨ ਪੇਖ ਭਏ ਨਿਰਬਿਖਈ, ਪਾਏ ਹੈ ਸਗਲੇ ਥੋਕ। ਤੇ ਭਗਤ ਜੀ ਭਗਤ ਬਾਬਾ ਸੂਰਦਾਸ ਜੀ ਕਹਿੰਦੇ ਹਨ ਭਗਤੀ ਕਰਨ ਵਾਲੇ ਜਿਹੜੇ ਬੰਦੇ ਹਨ ਨਾ, ਉਹ ਖਾਲਸਾ ਜੀ ਪ੍ਰਭੂ ਦਾ ਦੀਦਾਰ ਪਾ ਲੈਂਦੇ ਆ ਤੇ ਵਿਸ਼ੇ ਵਿਕਾਰਿਆਂ ਤੋਂ ਬਚ ਜਾਂਦੇ ਆ।
ਉਹਨਾਂ ਨੂੰ ਸਾਰੇ ਦੇ ਸਾਰੇ ਜਿਹੜੇ ਪਦਾਰਥ ਹਨ ਸੰਸਾਰ ਦੇ, ਲੋਕ ਦੇ, ਪਰਲੋਕ ਦੇ, ਸਾਰੇ ਖਾਲਸਾ ਜੀ ਮਿਲ ਜਾਂਦੇ ਆ। ਉਹਨਾਂ ਦੀਆਂ ਵਾਸ਼ਨਾਵਾਂ ਮੁੱਕ ਜਾਂਦੀਆਂ ਤੇ ਜਿਹੜੇ ਐਸੇ ਗੁਰਮੁਖਾਂ ਦੀ ਸੰਗਤ ਕਰਦੇ ਆ ਖਾਲਸਾ ਜੀ, ਉਹਨਾਂ ਦੀਆਂ ਵੀ ਮੁੱਕ ਜਾਂਦੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਸੋਹਣੇ ਮੁਖ ਦੇ ਦੀਦਾਰੇ ਕਰਕੇ ਖਾਲਸਾ ਜੀ ਉਹ ਆਨੰਦ ਵਿੱਚ ਹੋ ਜਾਂਦੇ ਆ। ਗੁਰਮੁਖ ਜਿਹੜੇ ਨਾਮ ਜਪਣ ਵਾਲੇ ਆ, ਉਹਨਾਂ ਨੂੰ ਖਾਲਸਾ ਜੀ ਹੋਰ ਕਿਸੇ ਚੀਜ਼ ਦੀ, ਕਿਸੇ ਸ਼ੈ ਦੀ ਲੋੜ ਨਹੀਂ ਰਹਿੰਦੀ। ਉਹਨਾਂ ਦੇ ਹਿਰਦੇ ਵਿੱਚ ਕੋਈ ਆਸ ਆਉਂਦੀ ਨਹੀਂ, ਕੋਈ ਇੱਛਾ ਆਉਂਦੀ ਨਹੀਂ, ਕਿਉਂਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦੀਦਾਰ ਕਰ ਚੁੱਕੇ ਹੁੰਦੇ ਆ। ਜਿਨ੍ਹਾਂ ਨੇ ਗੁਰੂ ਵੇਖ ਲਿਆ ਖਾਲਸਾ ਜੀ, ਪਿੱਛੇ ਕੀ ਰਹਿ ਗਿਆ ਸੰਸਾਰ ਤੇ? ਕੋਈ ਕੀਮਤ ਨਹੀਂ ਹੈ ਗੁਰੂ ਮਹਾਰਾਜ ਦੇ ਦੀਦਾਰਿਆਂ ਵਰਗੀ। ਆਨ ਬਸਤ ਸਿਉ ਕਾਜ ਨਾ ਕਛੂਐ, ਕਹਿੰਦੇ ਹੋਰ ਕਿਸੇ ਸ਼ੈ ਦੇ ਨਾਲ ਕੋਈ ਗਰਜ ਨਹੀਂ ਰਹੀ, ਕੋਈ ਕੰਮ ਨਹੀਂ ਰਿਹਾ। ਸੁੰਦਰ ਬਦਨ ਸਲੋਕ, ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਮੁਖ ਦੇ ਦੀਦਾਰ ਕਰ ਲਏ ਹਨ। ਸੋ ਖਾਲਸਾ ਜੀ, ਇਹ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਸਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ। ਕਹਿੰਦੇ ਜਿੱਦਾਂ ਜਿਹੜੇ ਲੋਕ ਉਹ ਸੋਹਣੇ ਪਰਮੇਸ਼ਰ ਸਾਵਲੇ ਸੱਜਣ ਨੂੰ ਵਿਸਾਰ ਕੇ ਤੇ ਖਾਲਸਾ ਜੀ ਹੋਰਾਂ ਹੋਰਾਂ ਪਦਾਰਥਾਂ ਦੀ ਲਾਲਸਾ ਕਰਦਾ, ਕੋਈ ਪੈਸੇ ਦੀ ਕਰਦਾ, ਕੋਈ ਸ਼ੋਹਰਤ ਦੀ ਕਰਦਾ, ਕੋਈ ਵੱਡੀਆਂ ਗੱਡੀਆਂ ਦੀ ਕਰਦਾ, ਕੋਈ ਵੱਡੀਆਂ ਕੋਠੀਆਂ ਦੀ ਕਰਦਾ, ਕੋਈ ਖਾਲਸਾ ਜੀ ਕਈ ਪ੍ਰਕਾਰ ਦੀਆਂ ਇੱਛਾਵਾਂ ਲੈ ਕੇ ਮਹਾਰਾਜ ਦੀ ਚਰਨੀ ਆਉਂਦੇ ਹਨ। ਤੇ ਖਾਲਸਾ ਜੀ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪਦਾਰਥਾਂ ਦੀ ਲਾਲਸਾ ਲੱਗੀ ਰਵੇ, ਉਹ ਜੋਕ ਵਰਗੇ ਹੁੰਦੇ ਆ ਤੇ ਖਾਲਸਾ ਜੀ ਕੋਹੜੀ ਦੇ ਸਰੀਰ ਨਾਲ ਲੱਗ ਕੇ ਗੰਦ ਹੀ ਚੂਸਦੇ ਆ। ਭਾਵ ਕਿ ਉਹਨਾਂ ਨੂੰ ਪਰਮੇਸ਼ਰ ਵਾਹਿਗੁਰੂ ਜੀ ਦੀ ਕੋਈ ਸਾਰ ਨਹੀਂ ਆ। ਜਿਹੜਾ ਉਹ ਨਾਮ ਵੀ ਜਪਦੇ ਆ, ਬਾਣੀ ਵੀ ਪੜ੍ਹਦੇ ਆ, ਬੰਦਗੀ ਵੀ ਕਰਦੇ ਆ, ਖਾਲਸਾ ਜੀ ਉਹ ਸਿਰਫ ਪਦਾਰਥ ਲੈਣ ਵਾਸਤੇ ਕਰਦੇ ਆ। ਤੇ ਕਹਿੰਦੇ ਉਹ ਏਦਾਂ ਸਮਝੋ ਜਿਵੇਂ ਕੋਹੜੀ ਦੇ ਸਰੀਰ ਨੂੰ ਲੱਗੀ ਹੋਈ ਜੋਕ ਹੈ, ਉਹਨੇ ਖਾਲਸਾ ਜੀ ਉਹ ਗੰਦ ਹੀ ਚੂਸਣਾ ਹੈ। ਸੰਸਾਰ ਦੇ ਜਿੰਨੇ ਵੀ ਪਦਾਰਥ ਹਨ, ਮਹਾਰਾਜ ਨੇ ਗੰਦ ਆਖੇ ਹਨ, ਜੇ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਯਾਦ ਨਹੀਂ। ਤੇ ਜੇ ਵਾਹਿਗੁਰੂ ਜੀ ਦੀ ਯਾਦ ਹੈ, ਫਿਰ ਖਾਲਸਾ ਜੀ ਸਾਰੇ ਪਦਾਰਥ ਅੰਮ੍ਰਿਤ ਹਨ। ਸੋ ਸੂਰਦਾਸ ਮਨ ਪ੍ਰਭ ਹੱਥ ਲੀਨੋ, ਦੀਨੋ ਇਹੋ ਪਰਲੋਕ। ਤੇ ਭਗਤ ਜੀ, ਭਗਤ ਬਾਬਾ ਸੂਰਦਾਸ ਜੀ ਕਹਿੰਦੇ ਹਨ, ਜਿਨ੍ਹਾਂ ਦਾ ਮਨ ਪ੍ਰਭੂ ਨੇ ਆਪਣੇ ਹੱਥਾਂ ਵਿੱਚ ਲੈ ਲਿਆ ਹੋਵੇ ਤੇ ਖਾਲਸਾ ਜੀ ਉਹਨਾਂ ਨੂੰ ਇਹ ਲੋਕ ਤੇ ਪਰਲੋਕ ਦੋਵੇਂ ਬਖਸ਼ ਦਿੰਦਾ, ਉਹਨਾਂ ਦੀ ਰੱਖਿਆ ਕਰ ਲੈਂਦਾ। ਖਾਲਸਾ ਜੀ ਉਹ ਲੋਕ ਤੇ ਪਰਲੋਕ ਵਿੱਚ ਆਨੰਦ ਮਾਣਦੇ ਆ। ਸੋ ਇਸ ਕਰਕੇ ਜਿਨ੍ਹਾਂ ਨੇ ਆਪਣਾ ਮਨ ਵਾਹਿਗੁਰੂ ਜੀ ਨੂੰ ਦਿੱਤਾ ਹੈ, ਸੱਚੇ ਪਾਤਸ਼ਾਹ ਮਹਾਰਾਜ ਨੂੰ ਸੌਂਪਿਆ ਹੈ, ਉਹ ਫਿਰ ਖਾਲਸਾ ਜੀ ਅਸਲੀ ਜ਼ਿੰਦਗੀ ਜਿਉਂਦੇ ਹਨ। ਉਹਨਾਂ ਦੇ ਖਾਲਸਾ ਜੀ ਆਨੰਦ ਖੇੜੇ ਬਣੇ ਰਹਿੰਦੇ ਹਨ। ਸੋ ਇਸ ਕਰਕੇ ਗੁਰਮੁਖੋ, ਬੰਦਗੀ ਵਾਲਿਆਂ ਦਾ ਸੰਗ ਕਰਿਆ ਕਰੀਏ ਤਾਂ ਜੋ ਸਾਡਾ ਵੀ ਭਲਾ ਹੋ ਜਾਵੇ।
ਕਿਉਂਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਖਾਲਸਾ ਜੀ ਇਹ ਮਨ ਦੀ ਕੋਈ ਸਹਾਇਤਾ ਕਰਨ ਵਾਲਾ ਹੀ ਨਹੀਂ ਹੈ। ਇਹ ਮਨ ਨੂੰ ਜੰਮੀ ਹੋਈ ਕਾਲਖ ਤੋਂ ਜੇ ਬਚਾਉਣਾ ਹੈ ਤੇ ਵਾਹਿਗੁਰੂ ਜੀ ਦੀ ਸ਼ਰਨ ਲੈਣੀ ਪਵੇਗੀ, ਕਿਉਂਕਿ ਵਾਹਿਗੁਰੂ ਦੇ ਬਗੈਰ ਇਹ ਬੰਦੇ ਦਾ ਕੋਈ ਵੀ ਸਹਾਇਕ ਨਹੀਂ ਜੇ ਬਣਦਾ। ਹਰ ਬਿਨ ਕੌਣ ਸਹਾਈ ਮਨ ਕਾ, ਪਰਮੇਸ਼ਰ ਤੋਂ ਬਿਨਾਂ ਕੌਣ ਖਾਲਸਾ ਜੀ ਸਹਾਇਤਾ ਕਰੇਗਾ ਇਸ ਮਨ ਦੀ, ਕਿਉਂਕਿ ਇਹ ਮਨ ਤੇ ਲੋਭੀ ਪਾਪੀ ਹੈ, ਫੁਰਨਿਆਂ ਦਾ ਘਰ ਹੈ। ਕਈ ਪ੍ਰਕਾਰ ਦੇ ਫੁਰਨੇ ਵਿਚਾਰ ਖਾਲਸਾ ਜੀ ਇਹ ਮਨ ਆਪਣੇ ਅੰਦਰ ਲਿਆਉਂਦਾ ਹੈ। ਮਾਤ ਪਿਤਾ ਭਾਈ ਸੁਤ ਬਨਤਾ ਹਿਤ ਲਾਗੋ ਸਭ ਫਨ ਕਾ। ਮਾਂ ਨਾਲ, ਪਿਓ ਨਾਲ, ਭਰਾ ਨਾਲ, ਪੁੱਤਰ ਦੇ ਨਾਲ, ਮਹਾਰਾਜ ਕਹਿੰਦੇ ਵਹੁਟੀਆਂ ਦੇ ਨਾਲ, ਇਹਨਾਂ ਸਭਨਾਂ ਦੇ ਨਾਲ ਮੋਹ ਜਿਹੜਾ ਸਾਡਾ ਪਿਆ ਹੋਇਆ ਹੈ, ਇਹ ਖਾਲਸਾ ਜੀ ਛਲ ਹੈ। ਤੇ ਕਹਿੰਦੇ ਛਲ ਨਾਲ ਹੀ ਮੋਹ ਪਾਇਆ ਹੈ ਪਰਮੇਸ਼ਰ ਨੇ। ਤੇ ਖਾਲਸਾ ਜੀ ਇਹਨੂੰ ਭੁਲੇਖਾ ਹੈ ਕਿ ਇਹ ਜਿਹੜਾ ਮੇਰਾ ਮਾਂ ਪਿਓ ਭੈਣ ਭਾਈ ਹਨ, ਪੁੱਤਰ ਹਨ, ਵਹੁਟੀ ਹੈ, ਇਹ ਮੇਰੇ ਨਾਲ ਨਿਭਣਗੇ। ਪਰ ਖਾਲਸਾ ਜੀ ਕੋਈ ਨਹੀਂ ਜੇ ਕਿਸੇ ਦੇ ਨਾਲ ਨਿਭਦਾ। ਆਗੇ ਕੋ ਕਛ ਤੁਲਹਾ ਬਾਧੋ ਕਿਆ ਪਰਵਾਸਾ ਧਨ ਕਾ। ਕਹਿੰਦੇ ਇਹ ਜਿਹੜਾ ਤੂੰ ਧਨ ਖੱਟਿਆ ਹੈ, ਜਿਹੜੀ ਮਾਇਆ ਖੱਟੀ ਇਕੱਠੀ ਕੀਤੀ ਹੈ, ਇਹਦਾ ਕੋਈ ਇਤਬਾਰ ਨਹੀਂ ਹੈ, ਕਦੋਂ ਨਾਸ ਹੋ ਜਾਣਾ ਖਾਲਸਾ ਜੀ। ਜਿਵੇਂ ਉਦਾਹਰਨ ਵਜੋਂ ਦੱਸਾਂ, ਜਿਵੇਂ ਪਹਿਲਾਂ ਨੋਟਬੰਦੀ ਹੋਈ ਸੀ, ਲੋਕਾਂ ਦੇ ਕੋਲੇ ਬਹੁਤ ਮਾਇਆ ਤੇ ਨੋਟਬੰਦੀ ਹੋ ਗਈ ਖਾਲਸਾ ਜੀ, ਉਹ ਕਾਗਜ਼ੀ ਹੋ ਗਏ, ਉਹ ਪੈਸਾ ਰਹਿ ਹੀ ਨਹੀਂ ਗਿਆ, ਕਿਸੇ ਮਤਲਬ ਦਾ ਵੀ ਨਾ ਰਹਿ ਗਿਆ, ਕਿਤੇ ਵੀ ਖਾਲਸਾ ਜੀ ਉਹ ਵਰਤਣ ਵਾਲਾ ਨਾ ਰਹਿ ਗਿਆ। ਜੇ ਉਹੀ ਨੋਟ ਹੁਣ 2000 ਵਾਲਾ ਕੋਈ ਜੇਬ ਭਰੀ ਫਿਰੇ ਤੇ ਖਾਲਸਾ ਜੀ ਉਹ ਕੰਮ ਨਹੀਂ ਆਉਣੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆਗੇ ਕੋ ਕਿਛ ਤੁਲਹਾ ਬੰਧ ਹੋ, ਕਿ ਅੱਗੇ ਜਿਹੜਾ ਖਾਲਸਾ ਜੀ ਅਗਾਂਹ ਜਿਹੜਾ ਰਸਤਾ ਹੈ ਉਹਦੇ ਵਾਸਤੇ ਨਾਮ ਧਨ ਦਾ ਬੇੜਾ ਬੰਨੋ। ਮਹਾਰਾਜ ਕਹਿੰਦੇ ਅਗਲੇ ਜਹਾਨ ਲਈ ਕੋਈ ਤੁਲਹੜਾ ਬੰਨੋ, ਨਾਮ ਧਨ ਦੌਲਤ ਇਕੱਠੀ ਕਰੋ ਗੁਰਮੁਖੋ, ਕਿਉਂਕਿ ਅੱਗੇ ਨਾਮ ਨੇ ਸਹਾਈ ਹੋਣਾ। ਕਹਾ ਬਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨ ਕਾ। ਵੀ ਧਨ ਤਾਂ ਕਿਤੇ ਰਿਹਾ ਖਾਲਸਾ ਜੀ, ਧਨ ਦੀ ਗੱਲ ਤੇ ਬਾਅਦ ਚ ਦੀ ਹੈ। ਕਹਿੰਦੇ ਇਹ ਸਰੀਰ ਜਿਹੜਾ ਹੈ ਇਹਦਾ ਵੀ ਕੋਈ ਵਿਸਾਹ ਨਹੀਂ, ਕਿਹੜੇ ਵੇਲੇ ਖਾਲਸਾ ਜੀ ਇਹਨੂੰ ਠੋਕਰ ਲੱਗਣੀ ਹੈ ਤੇ ਇਹਨੇ ਢੇਰੀ ਹੋ ਜਾਣਾ, ਮਿੱਟੀ ਹੋ ਜਾਣਾ ਹੈ। ਸੋ ਇਹ ਵੀ ਬਰਤਨ ਹੈ ਪਰਮੇਸ਼ਰ ਨੇ ਸਾਜਿਆ ਹੋਇਆ। ਕਹਾ ਬਿਸਾਸਾ ਇਸ ਭਾਂਡੇ ਕਾ, ਕੋਈ ਭਰੋਸਾ ਨਹੀਂ ਹੈ, ਕੋਈ ਵਿਸਾਹ ਨਹੀਂ ਹੈ ਖਾਲਸਾ ਜੀ, ਕਦੋਂ ਇਹਨੇ ਢੱਠ ਕੇ ਢੇਰੀ ਮਿੱਟੀ ਦੀ ਬਣ ਜਾਣਾ ਹੈ। ਸੋ ਇਸ ਕਰਕੇ ਗੁਰਮੁਖੋ ਨਾਮ ਹੀ ਜਪੀਏ। ਸਗਲ ਧਰਮ ਫੁਨ ਫਲ ਪਾਵਹੁ, ਧੂਰ ਬਾਂਛੋ ਸਭ ਜਨ ਕਾ। ਹੇ ਸੰਤ ਜਨੋ, ਮਹਾਰਾਜ ਕਹਿੰਦੇ ਹਨ, ਫਰਮਾਉਂਦੇ ਹਨ ਕਿ ਗੁਰਮੁਖਾਂ ਦੇ ਚਰਨਾਂ ਦੀ ਧੂੜ ਮੰਗਿਆ ਕਰੋ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਫਿਰ ਖਾਲਸਾ ਜੀ ਸਾਰੇ ਧਰਮਾਂ ਤੇ ਪੁੰਨਾਂ ਦਾ ਫਲ ਹੈ ਸਾਧੂਆਂ ਦੀ, ਗੁਰਮੁਖਾਂ ਦੀ ਚਰਨ ਧੂੜ ਲੈਣੀ। ਕਹੈ ਕਬੀਰ ਸੁਨੋ ਰੇ ਸੰਤੋ, ਇਹ ਮਨ ਉਡਨ ਪੰਖੇਰੂ ਮਨ ਕਾ। ਭਗਤ ਜੀ, ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਸੰਤ ਜਨੋ, ਹੇ ਭਾਈ ਜਨੋ, ਇਹ ਮਨ ਇਉਂ ਹੈ ਜਿਵੇਂ ਜੰਗਲ ਦਾ ਕੋਈ ਉਡਾਰੂ ਪੰਛੀ ਹੋਵੇ। ਤੇ ਖਾਲਸਾ ਜੀ, ਇਸ ਪੰਛੀ ਨੂੰ ਜੇ ਆਪਾਂ ਸੰਗਤ ਵਿੱਚ ਲੈ ਆਵਾਂਗੇ ਤੇ ਫਿਰ ਖਾਲਸਾ ਜੀ ਤਰ ਜਾਵਾਂਗੇ, ਨਹੀਂ ਤੇ ਇਹ ਪੰਛੀ ਜਿਹੜਾ ਹੈ ਆਤਮਾ ਰੂਪੀ, ਇਹਨੇ ਉੱਡ ਜਾਣਾ ਹੈ, ਇਹਦਾ ਕੋਈ ਭਰੋਸਾ ਨਹੀਂ। ਇਸ ਕਰਕੇ ਗੁਰਮੁਖੋ ਨਾਮ ਜਪੀਏ, ਕੱਲ੍ਹ ਨੂੰ ਪਤਾ ਨਹੀਂ ਕਿਹੜੇ ਰੁੱਖ ਤੇ, ਕਿਹੜੀ ਟਾਹਣੀ ਤੇ, ਤੇ ਕਿਹੜੇ ਪੰਛੀ, ਕਿਹੜੇ ਜਾਨਵਰ ਬਣ ਕੇ ਬੈਠੇ ਹੋਵਾਂਗੇ। ਸੋ ਅੱਜ ਹੀ ਮਹਾਰਾਜ ਦੇ ਚਰਨਾਂ ਨਾਲ ਜੁੜੀਏ, ਨਾਮ ਜਪੀਏ, ਬਾਣੀ ਪੜ੍ਹੀਏ, ਅਭਿਆਸ ਕਰੀਏ, ਕਿਉਂਕਿ ਜਿਹੜੇ ਮਹਾਰਾਜ ਦੀ ਸ਼ਰਨ ਆ ਜਾਣਗੇ ਸੋ ਤਰ ਜਾਣਗੇ। ਸੋ ਇਸ ਕਰਕੇ ਗੁਰਮੁਖੋ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਜਿਹੜਾ ਵਾਹਿਗੁਰੂ ਨਾਮ ਰੂਪੀ ਜਹਾਜ਼ ਦੇ ਬੇੜੇ ਵਿੱਚ ਬੈਠੇਗਾ, ਉਹਦਾ ਪਾਰ ਉਤਾਰਾ ਹੋਵੇਗਾ। ਕਿਉਂਕਿ ਖਾਲਸਾ ਜੀ, ਸਾਨੂੰ ਚੇਤੇ ਰਹਿ ਗਿਆ ਹੈ ਖਾਣਾ ਪੀਣਾ, ਹੱਸਣਾ ਸੌਣਾ, ਤੇ ਸਾਨੂੰ ਭੁੱਲ ਗਿਆ ਹੈ ਵੀ ਸਾਨੂੰ ਮੌਤ ਵੀ ਆਉਣੀ ਹੈ। ਖਾਣਾ ਪੀਣਾ, ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਪਰਮੇਸ਼ਰ ਨੂੰ ਭੁੱਲ ਕੇ, ਵਾਹਿਗੁਰੂ ਜੀ ਨੂੰ ਭੁੱਲ ਕੇ ਖਾਲਸਾ ਜੀ ਕਈ ਪ੍ਰਕਾਰ ਦੇ ਕੰਮ ਕਰਦੇ ਹਾਂ, ਫਿੱਟੇ ਮੂੰਹ ਹੈ ਐਸੇ ਜੀਵਨ ਨੂੰ। ਮਹਾਰਾਜ ਬਚਨ ਕਰਦੇ, ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਬਚਨ ਹਨ ਕਿ ਗੁਰਮੁਖੋ, ਤੁਹਾਡੇ ਜੀਵਨ ਨੂੰ ਧੁਰਕਾਰ ਹੈ, ਫਿੱਟੇ ਮੂੰਹ ਹੈ ਜੇ ਤੁਸੀਂ ਪਰਮੇਸ਼ਰ ਵਾਹਿਗੁਰੂ ਜੀ ਨੂੰ ਭੁੱਲ ਗਏ ਹੋ। ਪ੍ਰਾਣੀ ਏਕੋ ਨਾਮ ਧਿਆਵੋ, ਵਾਹਿਗੁਰੂ ਜੀ ਦਾ ਨਾਮ ਜਪੋ, ਆਪਣੀ ਪਤ ਸੇਤੀ ਕਰ ਜਾਵੋ ਤੇ ਆਪਣੀ ਖਾਲਸਾ ਜੀ ਇੱਜ਼ਤ ਦੇ ਨਾਲ ਪ੍ਰਭੂ ਚਰਨਾਂ ਵਿੱਚ ਪਹੁੰਚੀਏ। ਮਹਾਰਾਜ ਸਾਡਾ ਭਲਾ ਕਰਨਗੇ, ਸਾਡਾ ਪਾਰ ਉਤਾਰਾ ਕਰਨਗੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਦਾਸ ਨੂੰ ਅਮਰੀਕਾ ਤੋਂ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਕਹਿੰਦੇ ਭਾਈ ਸਾਹਿਬ ਜੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜਿਆ ਹੋਇਆ ਹਾਂ। 2011-12 ਦੇ ਵਿੱਚ ਕਹਿੰਦਾ ਮੈਂ ਮਹਾਰਾਜ ਦੇ ਦਰ ਤੇ ਪਾਠ ਕੀਤੇ ਸੀ ਤੇ ਮੇਰਾ ਬਾਹਰ ਦਾ ਵੀਜ਼ਾ ਲੱਗ ਗਿਆ ਸੀ। ਹੁਣ ਮੈਂ ਅਮਰੀਕਾ ਦੇ ਵਿੱਚ ਹਾਂ, ਮੈਨੂੰ 14 ਕੁ ਸਾਲ ਹੋ ਗਏ। ਤੇ ਕਹਿੰਦਾ ਵੀ ਬੜੀ ਮਹਾਰਾਜ ਦੀ ਮੇਰੇ ਤੇ ਕਿਰਪਾ, ਸਭ ਕੁਝ ਹੈਗਾ। ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਮਾਇਆ ਵੀ ਦਿੱਤੀ, ਧਨ ਵੀ ਦਿੱਤਾ, ਕੰਮ ਕਾਜ ਵੀ ਦਿੱਤਾ, ਰਿਸ਼ਤੇ ਵੀ ਸੋਹਣੇ ਦਿੱਤੇ, ਸਭ ਕੁਝ, ਸਿਹਤ ਵੀ ਚੰਗੀ ਦਿੱਤੀ। ਜੋ ਵੀ ਕੁਝ ਅੱਜ ਤੱਕ ਮੈਨੂੰ ਮਿਲਿਆ ਬਾਬਾ ਦੀਪ ਸਿੰਘ ਸਾਹਿਬ ਦੇ ਦਰੋਂ ਮਿਲਿਆ। ਕਹਿੰਦਾ ਵੀ ਮੈਂ ਨਾ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਹੁੰਦਾ, ਸੱਚੇ ਪਾਤਸ਼ਾਹ ਵੀ ਜਦੋਂ ਮੈਂ ਪੈਰਾਂ 'ਤੇ ਖਲੋਵਾਂਗਾ, ਮੈਂ ਆਪ ਜੀ ਦੀਆਂ ਸੰਗਤਾਂ ਦੀ, ਸਿੰਘਾਂ ਦੀ ਸੇਵਾ ਕਰੂੰਗਾ। ਤੇ ਖਾਲਸਾ ਜੀ, ਇਹ ਵੀਰ ਕਹਿੰਦਾ ਮੇਰੇ ਘਰ ਚਾਰ ਧੀਆਂ ਨੇ, ਪੁੱਤਰ ਕੋਈ ਨਹੀਂ। ਤੇ ਕਹਿੰਦਾ ਵੀ ਮੈਂ ਚੁਪਹਿਰੇ ਮੇਰੀ ਘਰ ਵਾਲੀ ਵੀ ਕੱਟਦੀ ਹੈ, ਮੈਂ ਵੀ ਕੱਟਦਾ, ਮੇਰੀਆਂ ਬੱਚੀਆਂ ਵੀ ਧੰਨ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦੀਆਂ, ਪਰ ਮੇਰੇ ਮਨ ਵਿੱਚੋਂ ਇੱਕੋ ਖਿਆਲ ਸੀ, ਕਿਉਂਕਿ ਮੈਂ ਵੀ ਇਕੱਲਾ ਇਕੱਲਾ ਬੱਚਾ ਆਪਣੇ ਪਰਿਵਾਰ ਦਾ। ਮੇਰੇ ਮਾਤਾ ਜੀ ਪੂਰੇ ਹੋ ਗਏ, ਬਾਪੂ ਜੀ ਨੇ, ਉਹ ਸਾਡੇ ਕੋਲ ਹੀ ਰਹਿੰਦੇ ਆ।
ਉਹ ਵੀ ਇਹੀ ਗੱਲ ਕਹਿੰਦੇ ਵੀ ਪੁੱਤਰ ਮਹਾਰਾਜ ਤੈਨੂੰ ਪੁੱਤ ਦੇਵੇ, ਉਹਦਾ ਵੀ ਮੁੱਖ ਵੇਖਾਂ ਤੇ ਫਿਰ ਮੈਂ ਜਾਵਾਂ ਦੁਨੀਆ ਤੋਂ, ਵੀ ਬਾਕੀ ਸਭ ਕੁਝ ਮਿਲ ਗਿਆ। ਤੇ ਕਹਿੰਦਾ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸਾਂ ਕਰਦੇ ਸਾਂ ਵੀ ਮਹਾਰਾਜ ਕਿਰਪਾ ਕਰਨ। ਦਾਸ ਨੂੰ ਇਸ ਬਾਰੇ ਖਾਲਸਾ ਜੀ ਕੋਈ ਗਿਆਤ ਨਹੀਂ ਸੀ। ਇਹ ਵੀਰ ਨੇ ਕੋਈ ਹੱਡ ਬੀਤੀ ਖਾਲਸਾ ਜੀ ਘੋੜਿਆਂ ਨੂੰ ਚਣਾ ਪਾਉਣ ਵਾਲੀ ਇਹਨੇ ਵੇਖੀ ਸੀ। ਤੇ ਇਹਨੇ ਸਾਲ ਪਹਿਲਾਂ ਦੀ ਗੱਲ ਹੈ, ਸਵਾ ਕੁ ਸਾਲ ਹੋ ਗਿਆ ਜਾਂ 1.5 ਸਾਲ ਹੋ ਗਿਆ ਹੋਊ, ਵੀਰ ਨੇ ਮਹੀਨੇ ਦੱਸੇ ਸੀ ਮੈਨੂੰ ਵੀ ਇੰਨੇ ਕੁ ਮਹੀਨੇ ਵੀਰ ਜੀ, ਸਾਲ ਤੋਂ ਵੱਧ ਬਣਦਾ, ਵੀ ਇੰਨਾ ਕੁ ਸਮਾਂ ਮੈਨੂੰ ਹੋ ਗਿਆ ਉਦੋਂ ਮੈਂ ਸੁਣੀ ਸੀ। ਤੇ ਕਹਿੰਦੇ ਵੀ ਮੇਰੇ ਚਾਚੇ ਦਾ ਪੁੱਤਰ ਆ ਇੱਥੇ ਤੇ ਮੈਂ ਉਹਨੂੰ ਮਾਇਆ ਭੇਜੀ। ਕਹਿੰਦਾ 15,000 ਰੁਪਈਆ ਮੈਂ ਉਹਨੂੰ ਭੇਜਿਆ ਤੇ ਮੈਂ ਉਹਨੂੰ ਆਖਿਆ ਵੀ 15,000 ਦੇ ਵਿੱਚ ਚੋਕਰ ਲੈ ਲਾ, ਚਣੇ ਲੈ ਲਾ, ਜੋ ਤੇਰਾ ਦਿਲ ਕਰਦਾ ਲੈ ਲਾ, ਤੇ ਬਾਬਾ ਨੌਰ ਸਿੰਘ ਸਾਹਿਬ ਦੇ ਸਥਾਨੇ ਤੇ ਨਾ ਘੋੜਿਆਂ ਨੂੰ ਪਾ ਆ। ਤੇ ਖਾਲਸਾ ਜੀ ਉਹ ਚੋਕਰ ਵੀ ਦੇ ਕੇ ਆਇਆ, ਚਣੇ ਵੀ ਦੇ ਕੇ ਆਇਆ। ਤੇ ਜਦੋਂ ਨਾ ਚੋਕਰ ਰੇਹੜੇ ਤੇ ਲੱਦ ਕੇ ਖੜਿਆ ਸੀ, ਉੱਥੋਂ ਅੰਮ੍ਰਿਤਸਰ ਸਾਹਿਬ ਤੋਂ ਹੀ ਲਿਆ ਸੀਗਾ, ਰੇਹੜੇ ਤੇ ਖੜਿਆ ਤੇ ਜਦੋਂ ਉੱਥੇ ਪਹੁੰਚੇ ਤੇ ਉਹ ਜਿਹੜਾ ਰੇਹੜੇ ਵਾਲਾ ਸੀ ਉਹ ਕਹਿੰਦਾ ਵੀ ਪੁੱਤਰ ਕੀ ਅਰਦਾਸ ਕਰਾਉਣੀ ਕੋਈ, ਕਿਉਂਕਿ ਉਹ ਪਹਿਲਾਂ ਵੀ ਲੈ ਕੇ ਆਉਂਦਾ ਹੋਊਗਾ ਰਾਸ਼ਨ ਜਾਂ ਇੱਦਾਂ ਚਣੇ। ਉਹਨੇ ਆਖਿਆ ਜੇ ਅਰਦਾਸ ਕਰਾਉਣੀ ਆ ਤੇ ਉਹ ਅੰਦਰ ਹੋਣੇ ਸਿੰਘ, ਉਹਨਾਂ ਕੋਲੋਂ ਅਰਦਾਸ ਕਰਾ ਲਿਓ, ਕਾਹਦੇ ਵਾਸਤੇ ਤੂੰ ਚਣੇ ਲੈ ਕੇ ਆਇਆ? ਕਹਿੰਦਾ ਵੀ ਮੇਰਾ ਭਰਾ ਆ ਬਾਹਰ, ਉਹਨੂੰ ਭੁਜੰਗੀ ਚਾਹੀਦਾ, ਮਹਾਰਾਜ ਕਿਰਪਾ ਕਰ ਦੇਣ। ਉਹ ਰੇਹੜੇ ਵਾਲੇ ਨੇ ਵੀ ਹੱਥ ਜੋੜ ਕੇ ਪੈਰੀਂ ਚੱਪਲਾਂ ਲਾਹ ਕੇ ਤੇ ਅਰਦਾਸ ਕੀਤੀ, ਬਾਬਾ ਨੌਧ ਸਿੰਘ ਸਾਹਿਬ ਆਪ ਜੀ ਦੀ ਸ਼ਰਨ ਮਹਾਰਾਜ ਸਿੱਖ ਆਇਆ, ਕਿਰਪਾ ਕਰੋ, ਇਹਦੀ ਜੋ ਮਨੋਕਾਮਨਾ ਮਹਾਰਾਜ ਇਹਨੇ ਜੋ ਭੇਜਿਆ ਹੈ ਭੁਜੰਗੀ ਲੈਣ ਵਾਸਤੇ ਕਿਰਪਾ ਕਰ ਦਿਓ। ਇੱਦਾਂ ਕਹਿੰਦੇ ਉਹਨਾਂ ਨੇ ਅਰਦਾਸ ਕੀਤੀ ਤੇ ਉਸ ਤੋਂ ਬਾਅਦ ਨਾ ਉਹਨੇ ਮੈਨੂੰ 100 ਰੁਪਈਆ ਮੁੰਡੇ ਭਾਈ ਸਾਹਿਬ ਕਹਿੰਦੇ ਵੀ ਉਹਨੇ ਦਿੱਤਾ ਮੇਰੇ ਭਰਾ ਨੇ ਉਹਨੂੰ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਭੇਜਤਾ ਤੇ ਅੰਦਰ ਨਾ ਸਿੰਘ ਸਾਹਿਬ ਬੈਠੇ ਸੀਗੇ ਨਿਹੰਗ ਸਿੰਘ। ਤੇ ਉਹ ਖਾਲਸਾ ਜੀ ਜਦੋਂ ਉੱਥੇ ਦੱਸਿਆ ਵੀ ਚਣੇ ਤੇ ਚੋਕਰ ਲੈ ਕੇ ਆਏ ਆ ਤੇ ਮਹਾਰਾਜ ਕਿਰਪਾ ਕਰਨ, ਤੇ ਭਾਈ ਸਾਹਿਬ ਕਹਿੰਦੇ ਮੇਰਾ ਨਾਮ ਮੇਰੇ ਚਾਚੇ ਦੇ ਮੁੰਡੇ ਨੇ ਦੱਸਿਆ ਵੀ ਇੱਦਾਂ ਦੋਵਾਂ ਜੀਆਂ ਸਾਡਿਆਂ ਦਾ ਵੀ ਮਹਾਰਾਜ ਭੁਜੰਗੀ ਬਖਸ਼ਣ, ਚਾਰ ਧੀਆਂ ਨੇ। ਕਹਿੰਦੇ ਉਹਨਾਂ ਅਰਦਾਸ ਕੀਤੀ, ਕਹਿੰਦੇ ਬਾਬਾ ਸਮਾਧੇ ਦੇ ਜਿੱਥੇ ਸਮਾਧਾ ਬਣਿਆ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ, ਮਹਾਰਾਜ ਆਪ ਜੀ ਦੀ ਸ਼ਰਨ ਸਿੱਖ ਆਏ ਆ, ਕਿਰਪਾ ਕਰੋ ਇਹਨਾਂ ਨੂੰ ਭੁਜੰਗੀ ਬਖਸ਼ੋ, ਮਹਾਰਾਜ ਆਪ ਜੀ ਦੇ ਘੋੜਿਆਂ ਵਾਸਤੇ ਚਣੇ ਚੋਕਰ ਲੈ ਕੇ ਆਏ ਆ, ਕਿਰਪਾ ਕਰੋ। ਫਿਰ ਇਹਨਾਂ ਕੋਲ ਮਹਾਰਾਜ ਜੀ 2 ਕੁਇੰਟਲ 3 ਕੁਇੰਟਲ ਇੱਦਾਂ ਬੋਲਿਆ ਨਾ ਵੀ ਸੇਵਾ ਲਵਾਂਗੇ ਚੋਕਰ ਦੀ, ਚਣਿਆਂ ਦੀ, ਮਹਾਰਾਜ ਤੁਹਾਡੇ ਸਮਾਧੇ ਦਾ ਚੋਲਾ ਬਣਾਉਣਗੇ, ਮਹਾਰਾਜ ਕਿਰਪਾ ਕਰੋ, ਆਪ ਜੀ ਦੇ ਲੰਗਰਾਂ 'ਚ ਰਸਤਾਂ ਬਸਤਾਂ ਪਾਉਣਗੇ, ਮਹਾਰਾਜ ਆਪ ਜੀ ਦੇ ਸਮਾਧੇ ਨੂੰ ਚੋਲਾ ਚੜ੍ਹਾਉਣਗੇ, ਕਿਰਪਾ ਕਰ ਦਿਓ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਮਿਹਰਾਂ ਕਰ ਦਿਓ ਵੀ ਘੋੜਿਆਂ ਦੀ ਸੇਵਾ ਫਿਰ ਸਿੱਖ ਕਰੂਗਾ। ਖਾਲਸਾ ਜੀ ਅਰਦਾਸ ਕੀਤੀ, ਮਹਾਰਾਜ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਨੇ ਐਸੀ ਅਰਦਾਸ ਉਹਨਾਂ ਸਿੱਖਾਂ ਦੀ ਸੁਣੀ ਕਿ ਖਾਲਸਾ ਜੀ ਉਹ ਵੀਰ ਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਪੁੱਤਰ ਪ੍ਰਾਪਤ ਹੋ ਗਿਆ।
ਤੇ ਖਾਲਸਾ ਜੀ 2.5-3 ਮਹੀਨੇ ਦਾ ਪੁੱਤਰ ਹੈ ਅਜੇ ਹੋਇਆ, ਚਾਰਾਂ ਧੀਆਂ ਤੋਂ ਬਾਅਦ 'ਚ ਹੋਇਆ ਤੇ ਘੋੜਿਆਂ ਨੂੰ ਚਣੇ ਪਾਏ, ਘੋੜਿਆਂ ਦੀ ਸੇਵਾ ਕੀਤੀ ਤੇ ਬਾਬਾ ਦੀਪ ਸਿੰਘ, ਬਾਬਾ ਨੌਧ ਸਿੰਘ ਸਾਹਿਬ ਨੇ ਮਿਹਰਾਂ ਕਰ ਦਿੱਤੀਆਂ। ਘਰ ਵਿੱਚ ਖਾਲਸਾ ਜੀ ਭੁਜੰਗੀ ਭੇਜਤਾ। ਹੁਣ ਉਹ ਵੀਰ ਨੇ ਖਾਲਸਾ ਜੀ ਦਾਸ ਨੂੰ ਮਾਇਆ ਭੇਜੀ ਸੀ ਵੀ ਚਣੇ ਘੋੜਿਆਂ ਨੂੰ ਪਾ ਦਿਓ, ਵੀ ਮੈਂ ਜਦੋਂ ਹੁਣ ਆਵਾਂਗਾ ਤੇ ਮੇਰੀ ਇੱਛਾ ਕਿ ਬੱਚਾ ਥੋੜ੍ਹਾ ਜਿਹਾ ਸਾਲ ਦਾ ਹੋ ਜਾਂਦਾ, ਫਿਰ ਮੈਂ ਲੈ ਕੇ ਇਹਨਾਂ ਸਥਾਨਾਂ ਤੇ ਆਵਾਂਗਾ, ਨਾਲੇ ਤੁਹਾਨੂੰ ਕਹਿੰਦੇ ਮਿਲਾਂਗੇ। ਤੇ ਮੈਨੂੰ ਕਹਿੰਦੇ ਵੀ ਵੀਰ ਜੀ ਤੁਹਾਡਾ ਵੱਡਾ ਯੋਗਦਾਨ ਆ ਵੀ ਤੁਹਾਡੀ ਮੈਂ ਹੱਡ ਬੀਤੀ ਸੁਣੀ, ਤੁਹਾਡੀ ਨਾ ਤੁਸੀਂ YouTube ਤੇ ਪਾਉਂਦੇ, ਨਾ ਮੇਰੇ ਤੱਕ ਆਉਂਦੀ ਤੇ ਨਾ ਮੈਨੂੰ ਪਤਾ ਲੱਗਦਾ। ਤੇ ਮੈਂ ਉਹਨੂੰ ਆਖਿਆ ਭਾਈ ਸਾਹਿਬ ਵੀ ਇਹ ਸਾਰੀ ਲੀਲਾ ਮਹਾਰਾਜ ਆਪ ਵਰਤਾ ਰਹੇ ਆ, ਆਪ ਸ਼ਹੀਦ ਸਿੰਘ ਕਿਰਪਾ ਕਰ ਰਹੇ ਆ, ਸਾਡੇ ਹੱਥ ਪੱਲੇ ਕੀ ਹੈ ਕਿ ਅਸੀਂ ਕੁਝ ਕਰ ਸਕੀਏ। ਜਿੱਦਾਂ ਤੇਰੇ ਕੋਲੇ ਹੱਡ ਬੀਤੀ ਆਈ, ਤੁਸੀਂ ਸੁਣੀ ਤੇ ਤੁਸੀਂ ਉਹ ਕਾਰਜ ਕੀਤਾ ਤੇ ਸ਼ਹੀਦਾਂ ਨੇ ਪੁੱਤਰ ਦੇ ਦਿੱਤਾ, ਇੱਦਾਂ ਹੀ ਮਹਾਰਾਜ ਨੇ ਕਿਤੇ ਮੈਨੂੰ ਬਾਹੋਂ ਫੜ ਕੇ ਲਾਇਆ ਹੋਇਆ ਵੀ ਤੂੰ ਇਹ ਕੰਮ ਕਰਨਾ। ਸੋ ਐਵੇਂ ਖਾਲਸਾ ਜੀ ਮਹਾਰਾਜ ਨੇ ਚੜ੍ਹਦੀ ਕਲਾ ਵਰਤਾ ਦਿੱਤੀ, ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੇ ਮਿਹਰਾਂ ਕਰ ਦਿੱਤੀਆਂ ਤੇ ਘਰ ਭੁਜੰਗੀ ਹੋ ਗਿਆ। ਸੋ ਐਵੇਂ ਖਾਲਸਾ ਜੀ ਘੋੜਿਆਂ ਦੀ ਸੇਵਾ ਵੀ ਬੜੀ ਤਗੜੀ ਹੈ। ਦਾਸ ਕੋਸ਼ਿਸ਼ ਕਰੇਗਾ ਤੁਹਾਨੂੰ ਕੱਲ੍ਹ ਨੂੰ ਦਸਵੰਧ ਦੀ ਜਿਹੜੀ ਹੱਡ ਬੀਤੀਆਂ ਨੇ ਉਹਨਾਂ ਵਿੱਚੋਂ ਸੁਣਾਵਾਂ। ਫਿਰ ਖਾਲਸਾ ਜੀ ਘੋੜਿਆਂ ਦੀਆਂ ਹੱਡ ਬੀਤੀਆਂ ਵੀ ਚਣਿਆਂ ਦੀਆਂ ਸੇਵਾ ਦੀਆਂ ਬਹੁਤ ਆਈਆਂ, ਉਹ ਵੀ ਆਪ ਜੀ ਨੂੰ ਸੁਣਾਵਾਂਗਾ। ਹਾਲੇ ਪਰਸੋਂ ਚੌਥ ਹੀ ਇੱਕ ਖੇਡ ਵਰਤੀ, ਉਹਨਾਂ ਨੇ ਫੋਨ ਕਰਕੇ ਦੱਸਿਆ, ਉਹ ਵੀ ਆਪ ਜੀ ਨੂੰ ਕੱਲ੍ਹ ਸੁਣਾਵਾਂਗੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਸੱਚੇ ਪਾਤਸ਼ਾਹ ਦਇਆ ਕਰਨ। ਜਿਨ੍ਹਾਂ ਜਿਨ੍ਹਾਂ ਨੇ ਅਰਦਾਸਾਂ ਭੇਜੀਆਂ ਸੀ ਦਾਸ ਨੂੰ, ਉਹ ਅਰਦਾਸਾਂ ਖਾਲਸਾ ਜੀ ਸਾਰਿਆਂ ਦੀਆਂ ਕਰਵਾ ਦਿੱਤੀਆਂ। ਮਹਾਰਾਜ ਮਿਹਰਾਂ ਕਰਨ। ਕਈਆਂ ਦਾ ਰਿਪਲਾਈ ਨਹੀਂ ਹੁੰਦਾ, ਇਸ ਕਰਕੇ ਮੈਂ ਇੱਥੇ ਹੀ ਬੋਲ ਰਿਹਾ। ਜਿਨ੍ਹਾਂ ਨੇ ਚਣਿਆਂ ਦੀ ਸੇਵਾ ਆਖੀ ਸੀ ਉਹ ਵੀ ਪਾ ਦਿੱਤੇ, ਜਿਨ੍ਹਾਂ ਨੇ ਖਾਲਸਾ ਜੀ ਰਸਤਾਂ ਬਸਤਾਂ ਵਾਲੀ ਆਖੀ ਸੀ ਉਹ ਵੀ ਪਾ ਦਿੱਤੇ, ਤੇ ਜਿਨ੍ਹਾਂ ਨੇ ਮਾਇਆ ਭੇਜੀ ਸੀ ਮਹਾਰਾਜ ਦੇ ਘਰ ਚੜ੍ਹਾਉਣ ਵਾਸਤੇ ਉਹ ਵੀ ਸੇਵਾ ਕਰ ਦਿੱਤੀ, ਸਿੱਖਾਂ ਦੀ ਸੇਵਾ ਕਰਨ ਵਾਸਤੇ ਉਹ ਵੀ ਕਰ ਦਿੱਤੀ। ਤੇ ਇਸ ਕਰਕੇ ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ, ਮਹਾਰਾਜ ਮਿਹਰਾਂ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।